ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Jaypee Batth ਤੇ ਦੋਸਤੋ ਅੱਜ ਅਸੀਂ ਗੱਲ ਕਰਨ ਲੱਗੇ ਹਾਂ Premiere Pro software ਦੇ ਬਾਰੇ। ਦੋਸਤੋ ਕਾਫੀ ਸਮੇਂ ਤੋਂ ਮੈਸੇਜ ਆ ਰਹੇ ਸੀ ਕਿ Premiere Pro software ਦੇ ਬਾਰੇ ਦੱਸੋ, ਤੇ ਅੱਜ ਅਸੀਂ ਇੱਕ ਐਡੀਟਿੰਗ ਦੀ ਵੀਡੀਓ ਲੈ ਕੇ ਆਏ ਕਿ ਆਪਾਂ ਵੀਡੀਓ ਐਡੀਟਿੰਗ ਕਿਵੇਂ ਕਰ ਸਕਦੇ ਹਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਜਿਹੜੇ ਵਲੌਗਰ ਨੇ ਜਾਂ ਕੰਟੈਂਟ ਕ੍ਰੀਏਟਰ ਨੇ, ਕੋਈ ਵੀਡੀਓ ਬਣਾ ਕੇ YouTube ਤੇ ਐਡਿਟ ਕਰਕੇ ਪਾਉਣਾ ਚਾਹੁੰਦੇ ਨੇ, ਤਾਂ ਉਹਨਾਂ ਲਈ ਇਹ ਸਭ ਤੋਂ ਬੈਸਟ ਵੀਡੀਓ, ਜ਼ਰੂਰ ਦੇਖਿਓ, ਤੁਹਾਡੇ ਕੰਮ ਦੀ ਵੀਡੀਓ ਹੈ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਕਿਵੇਂ ਐਡਿਟ ਕਰਨਾ, ਕਿਵੇਂ ਉਹਦੀ Color grading ਕਰਨੀ ਹੈ, ਕਿਵੇਂ ਕੋਈ Text ਲਿਖਣਾ ਉਹਦੇ ਉੱਪਰ ਤੇ ਕਿਵੇਂ ਵੀਡੀਓ ਨੂੰ ਐਕਸਪੋਰਟ ਕਰਕੇ YouTube ਦੇ ਉੱਪਰ ਪਾਉਣਾ। ਤਾਂ ਉਹਦੇ ਰਿਲੇਟਡ ਹੀ ਸਾਰੀ ਵੀਡੀਓ ਹੈ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ।
Premiere Pro ਜਿਹੜਾ ਸੌਫਟਵੇਅਰ ਹੈ ਦੋਸਤੋ, ਇਹ ਇੱਕ ਪ੍ਰੋਫੈਸ਼ਨਲ ਸੌਫਟਵੇਅਰ ਹੈ। ਜੇ ਤੁਸੀਂ ਇਹਨੂੰ ਸਿੱਖਦੇ ਹੋ ਜਾਂ ਇਹਦੇ ਵਿੱਚ ਐਡਿਟ ਕਰਦੇ ਹੋ ਤਾਂ ਤੁਹਾਡੀ ਵੀਡੀਓ ਉਨੀ ਹੀ ਜ਼ਿਆਦਾ ਵਧੀਆ ਨਿਕਲ ਕੇ ਆਵੇਗੀ। ਤੇ ਦੋਸਤੋ ਚਲੋ ਸ਼ੁਰੂ ਕਰਦੇ ਹਾਂ ਕਿ ਪ੍ਰੀਮੀਅਰ ਸੌਫਟਵੇਅਰ ਆਪਾਂ ਕਿਵੇਂ ਸਿੱਖ ਸਕਦੇ ਹਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਕਿ ਲੈਫਟ ਹੈਂਡ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ new project, open project. Open project ਹੁੰਦਾ ਕੋਈ ਆਪਣਾ ਪੁਰਾਣਾ ਪ੍ਰੋਜੈਕਟ ਪਿਆ ਉਹਨੂੰ ਓਪਨ ਕਰਨਾ, ਤਾਂ ਇਹ ਉਹਦੇ ਲਈ ਆਪਾਂ ਨਿਊ ਪ੍ਰੋਜੈਕਟ ਤੇ ਕਲਿੱਕ ਕਰਾਂਗੇ। ਨਿਊ ਪ੍ਰੋਜੈਕਟ ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਆਪਾਂ ਪ੍ਰੋਜੈਕਟ ਦਾ ਨਾਮ ਹੈ ਇੱਥੇ ਪ੍ਰੋਜੈਕਟ ਨੇਮ ਲਿਖਿਆ, ਇੱਥੇ ਆਪਾਂ ਨਾਮ ਲਿਖਾਂਗੇ ਪ੍ਰੋਜੈਕਟ ਦਾ। ਮੰਨ ਲਓ ਕੋਈ ਵੀ ਮੈਂ ਡੈਮੋ ਪ੍ਰੋਜੈਕਟ ਲਿਖ ਦਿੰਦਾ, ਡੈਮੋ ਪ੍ਰੋਜੈਕਟ। ਇਹ ਹੈਗੀ ਹੈ ਫਾਈਲ ਲੋਕੇਸ਼ਨ ਵੀ ਆਪਣਾ ਪ੍ਰੋਜੈਕਟ ਕਿੱਥੇ ਸੇਵ ਹੋ ਰਿਹਾ। ਜੇ ਆਪਾਂ ਇਹ ਚੀਜ਼ਾਂ ਪੂਰੀਆਂ ਨਹੀਂ ਕਰਦੇ ਤਾਂ ਕੱਲ੍ਹ ਨੂੰ ਆਪਾਂ ਕੋਈ ਐਡਿਟ ਕਰਦੇ ਹਾਂ ਤਾਂ ਸੇਵ ਨਹੀਂ ਕਰਦੇ ਤਾਂ ਪ੍ਰੋਜੈਕਟ ਤੁਹਾਡਾ ਬਿਲਕੁਲ ਖਰਾਬ ਹੋ ਜਾਵੇਗਾ। ਤੇ ਇੱਥੇ ਆਪਾਂ ਫਾਈਲ ਲੋਕੇਸ਼ਨ ਆਪਣਾ ਆਪਣੀ ਇੱਥੇ ਆਪਾਂ ਫਾਈਲ ਲੋਕੇਸ਼ਨ ਚੂਜ਼ ਕਰਾਂਗੇ ਕਿਸੇ ਫੋਲਡਰ ਵਿੱਚ ਜਿੱਥੇ ਤੁਹਾਨੂੰ ਸਹੀ ਲੱਗਦਾ। ਜਿਵੇਂ ਇੱਥੇ ਮੈਂ ਪ੍ਰੋਜੈਕਟ ਦੇ ਨਾਮ ਦਾ ਪੀ ਪ੍ਰੋਜੈਕਟ ਦੇ ਨਾਮ ਦਾ ਫੋਲਡਰ ਬਣਾਤਾ, ਤਾਂ ਇਹਦੇ ਵਿੱਚ ਆਪਾਂ ਨੇ ਨਿਊ ਫੋਲਡਰ ਬਣਾ ਕੇ ਡੈਮੋ ਪ੍ਰੋਜੈਕਟ ਇਸ ਨਾਮ ਦਾ ਆਪਾਂ ਨੇ ਪ੍ਰੋਜੈਕਟ ਬਣਾਇਆ, ਤਾਂ ਇਹ ਫੋਲਡਰ ਵੀ ਬਣਾ ਲੈਣਾ ਤੇ ਇਹਦੇ ਵਿੱਚ ਡੈਮੋ ਪ੍ਰੋਜੈਕਟ ਲਿਖਿਆ, ਸਿਲੈਕਟ ਫੋਲਡਰ ਕਰ ਲੈਣਾ। ਤੇ ਦੋਸਤੋ ਇਸ ਤੋਂ ਬਾਅਦ ਆਪਾਂ ਨੇ ਸਿੱਧਾ ਕ੍ਰੀਏਟ ਪ੍ਰੋਜੈਕਟ ਲਿਖਿਆ, ਇੱਥੇ ਨੀਚੇ ਸੱਜੇ ਹੱਥ ਨੀਚੇ ਤੁਸੀਂ ਦੇਖੋਗੇ ਕ੍ਰੀਏਟ ਪ੍ਰੋਜੈਕਟ ਲਿਖਿਆ ਹੋਇਆ। ਆਪਾਂ ਕ੍ਰੀਏਟ ਪ੍ਰੋਜੈਕਟ ਤੇ ਐਗਜ਼ਿਟ ਕ੍ਰੀਏਟ ਕ੍ਰੀਏਟ ਤੇ ਆਪਾਂ ਕਲਿੱਕ ਕਰਾਂਗੇ। ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਆਪਣਾ ਇਹ ਇੰਟਰਫੇਸ ਹੈ ਜਿਹੜਾ ਇਹ ਪ੍ਰੋਜੈਕਟ ਦਾ, ਇਹਦਾ Premiere Pro ਦਾ ਖੁੱਲ ਚੁੱਕਿਆ। ਤੇ ਇਸ ਤੋਂ ਬਾਅਦ ਜਿਹੜਾ ਸਭ ਤੋਂ ਪਹਿਲਾਂ ਕੰਮ ਕਰਨਾ ਆਪਾਂ ਨੇ ਦੋਸਤੋ ਉਹ ਹੈਗਾ ਇੱਥੇ ਇੰਟਰਫੇਸ ਆਪਣਾ ਪ੍ਰੋਜੈਕਟ ਦਾ ਜਿਹੜਾ ਖੁੱਲ ਚੁੱਕਿਆ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਿਖਿਆ ਜਿਹੜਾ ਆਪਾਂ ਨੇ ਪ੍ਰੋਜੈਕਟ ਦਾ ਨਾਮ ਦਿੱਤਾ ਸੀ demo project, project demo project ਇਹ ਲਿਖਿਆ ਹੋਇਆ। ਤੇ ਇਹ ਬਿਨ ਹੈ ਜਿਹੜਾ ਇਹਦੇ ਵਿੱਚ ਆਪਾਂ ਜਿੰਨੀਆਂ ਵੀ ਫਾਈਲਾਂ ਨੇ, ਆਪਣੇ ਕੋਈ ਵੀਡੀਓ ਫੁਟੇਜ ਹੈ ਜਾਂ ਫੋਟੋਜ਼ ਨੇ, ਉਹ ਆਪਾਂ ਇੱਥੇ ਇੰਪੋਰਟ ਕਰਾਂਗੇ, ਉਸ ਤੋਂ ਬਾਅਦ ਐਡਿਟ ਕਰਾਂਗੇ ਆਪਾਂ। ਤੇ ਇਹ ਇਫੈਕਟ ਆ ਗਿਆ, ਤੇ ਇਹ ਟਾਈਟਲ ਲਿਖਣ ਲਈ ਆਪਣਾ ਐਸੈਂਸ਼ੀਅਲ Graphics ਤੇ ਲਿਮਿਟਰੀ ਕਲਰ, ਇਹਦੇ ਬਾਰੇ ਵੀ ਆਪਾਂ ਹੌਲੀ ਹੌਲੀ ਤੁਹਾਨੂੰ ਦੱਸਾਂਗੇ।
ਤੇ ਸਭ ਤੋਂ ਪਹਿਲਾਂ ਦੋਸਤੋ ਜਿਹੜਾ ਇਹ ਪ੍ਰੋਜੈਕਟ ਹੈ, ਇੱਥੇ ਆਪਾਂ ਨੇ ਇੱਕ ਫੋਲਡਰ ਬਣਾਉਣਾ ਨਿਊ ਵਿਨ ਦੇ ਨਾਂ ਤੇ। ਕੁਝ ਵੀ ਲਿਖ ਸਕਦੇ ਹੋ ਤੁਸੀਂ, ਇੱਕ ਨੰਬਰ ਫੋਲਡਰ ਦੇ ਨਾਮ ਤੋਂ ਮੈਂ ਬਣਾ ਦਿੰਦਾ ਵੀ ਇੱਕ ਨੰਬਰ ਫੋਲਡਰ ਹੈ, ਇੱਕ ਨੰਬਰ ਫੋਲਡਰ ਦੇ ਨਾਮ ਤੋਂ ਬਣਾ ਦਿੰਦਾ। ਤੇ ਇਹਨੂੰ ਓਪਨ ਕਰਾਂਗੇ ਤਾਂ ਇਸ ਦੇ ਵਿੱਚ ਆਪਾਂ ਨੇ ਕਲਿੱਪ ਇੰਪੋਰਟ ਕਰਨੀ ਹੈ। ਜਾਂ ਤਾਂ ਤੁਸੀਂ ਡਬਲ ਕਲਿੱਕ ਕਰ ਦਿਓ ਤਾਂ ਵੀ ਇੰਪੋਰਟ ਹੋ ਜਾਵੇਗੀ, ਨਹੀਂ ਫਿਰ ਰਾਈਟ ਕਲਿੱਕ ਕਰਕੇ ਇੱਥੇ ਇੰਪੋਰਟ ਦਾ ਆਪਸ਼ਨ ਹੈ, ਇੰਪੋਰਟ ਤੇ ਕਲਿੱਕ ਕਰਾਂਗੇ ਤਾਂ ਆਪਣੀ ਕਿਤੇ ਵੀ ਫੁਟੇਜ ਪਈ ਹੈ, ਮੰਨ ਲਓ ਮੇਰੀ ਇੱਕ ਇੱਕ ਕਲਿੱਪ ਹੈ, ਇਹਨੂੰ ਆਪਾਂ ਇੰਪੋਰਟ ਕਰਾਂਗੇ। ਦੋਸਤੋ ਇਹ ਆਪਣੀ ਟਾਈਮਲਾਈਨ ਹੈ, ਇੱਥੇ ਹੀ ਸਾਰੀ ਐਡੀਟਿੰਗ ਹੋਣੀ ਹੈ ਵੀਡੀਓ ਦੀ। ਤੇ ਇਹਦਾ ਸਿਲੈਕਟ ਕਰਨਾ ਤੇ ਪ੍ਰੋਜੈਕਟ ਦੀ ਸੀਕੁਐਂਸ ਬਣਾਉਣਾ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਤੋਂ ਬਿਨਾਂ ਤੁਹਾਡਾ ਸਾਰਾ ਪ੍ਰੋਜੈਕਟ ਖਰਾਬ ਹੈ। ਜਾਂ ਤਾਂ ਤੁਸੀਂ ਮੰਨ ਲਓ ਜੇ ਤੁਸੀਂ ਸੱਠ ਫਰੇਮ ਤੇ ਰੱਖਿਆ ਤਾਂ ਇਹਨੂੰ ਡਾਇਰੈਕਟ ਇੱਥੋਂ ਡਰੈਗ ਐਂਡ ਡ੍ਰੌਪ ਕਰ ਦੇਣਾ ਇਸ ਫੋਲਡਰ ਦੇ ਵਿੱਚ, ਤੇ ਤੁਹਾਡੀ ਸੀਕੁਐਂਸ ਆਪਣੇ ਆਪ ਕ੍ਰੀਏਟ ਹੋ ਜਾਣੀ ਹੈ ਤੇ ਕਲਿੱਪ ਦੇ ਹਿਸਾਬ ਨਾਲ ਉਹਨੇ ਆਪਣੀ ਸੀਕੁਐਂਸ ਕ੍ਰੀਏਟ ਕਰ ਲੈਣੀ ਹੈ। ਜੇ ਤੁਸੀਂ ਇੱਦਾਂ ਨਹੀਂ ਕਰਨਾ, ਤੁਸੀਂ ਮੈਨੂਅਲ ਆਪਣੀ ਸੀਕੁਐਂਸ ਬਣਾਉਣੀ ਹੈ, ਤਾਂ ਇੱਥੇ ਫਾਈਲ ਦੇ ਵਿੱਚ ਜਾ ਕੇ ਨਿਊ ਸੀਕੁਐਂਸ ਤੇ ਕਲਿੱਕ ਕਰਨਾ ਤੇ ਇੱਥੇ ਜਿਹੜੀ ਐਰੀ ਦਾ ਪਹਿਲਾ ਫੋਲਡਰ ਹੈ ਇਹ 'ਚ ਜਾ ਕੇ ਮੰਨ ਲਓ ਆਪਣੀ ਹੁਣ ਫੁੱਲ ਐਚ ਡੀ ਹੈ, ਆਪਾਂ ਨੇ ਇਹਨੂੰ ਪੱਚੀ ਫਰੇਮ ਤੇ ਕਰਨਾ, ਤਾਂ ਫੁੱਲ ਐਚ ਡੀ ਇੱਕ ਹਜ਼ਾਰ ਅੱਸੀ ਪੀ ਇੱਕ ਹਜ਼ਾਰ ਅੱਸੀ ਪੀ ਪੱਚੀ ਫਰੇਮ ਇੱਥੇ ਸਿਲੈਕਟ ਕੀਤਾ ਤੇ ਇਹਨੂੰ ਓਕੇ ਤੇ ਕਲਿੱਕ ਕਰਨਾ। ਇਹ ਲਗਭਗ ਤੁਹਾਡੇ ਜਿੰਨੀ ਵੀ ਤੁਸੀਂ ਬਲੌਗ ਜਿੰਨੀਆਂ ਵੀ ਤੁਸੀਂ ਬਲੌਗ ਦੀਆਂ ਵੀਡੀਓ ਬਣਾਉਂਦੇ ਹੋ ਜਾਂ ਕੋਈ YouTube ਲਈ ਵੀਡੀਓ ਬਣਾਉਂਦੇ ਹੋ, ਉਹ ਸਭ ਲਈ ਇਹ ਪ੍ਰੋਜੈਕਟ ਬੈਸਟ ਹੈ। ਤੇ ਹੁਣ ਆਪਾਂ ਆਪਣੀ ਕਲਿੱਪ ਨੂੰ ਇੰਪੋਰਟ ਕਰਾਂਗੇ ਟਾਈਮਲਾਈਨ ਤੇ, ਕੀਪ ਸੈਟਿੰਗ ਰੱਖਾਂਗੇ ਤੇ ਇਹ ਆਪਣੀ ਕਲਿੱਪ ਆ ਚੁੱਕੀ ਹੈ ਟਾਈਮਲਾਈਨ ਦੇ ਉੱਪਰ। ਤੇ ਦੋਸਤੋ ਇੱਥੋਂ ਆਪਾਂ ਆਪਣੀ ਜਿਹੜੀ ਟਾਈਮਲਾਈਨ ਹੈ, ਮੰਨ ਲਓ ਇਹ ਵੀਡੀਓ ਆਪਾਂ ਨੂੰ ਦਿਖ ਰਹੀ ਹੈ ਤਾਂ ਇੱਦਾਂ ਛੋਟੀ ਦਿਖ ਰਹੀ ਹੈ, ਤਾਂ ਇਸ ਤੋਂ ਆਪਾਂ ਵੱਡੀ ਛੋਟੀ ਟਾਈਮਲਾਈਨ ਕਰ ਸਕਦੇ ਹਾਂ ਆਪਣੇ ਅਕੋਰਡਿੰਗ, ਵੀ ਜਿੱਥੇ ਆਪਾਂ ਨੂੰ ਕੰਫਰਟ ਜ਼ੋਨ ਲੱਗਦਾ ਐਡੀਟਿੰਗ ਕਰਨ ਦਾ। ਤੇ ਦੋਸਤੋ ਜਿਵੇਂ ਮੰਨ ਲਓ ਆਪਣੇ ਕੋਈ ਆਪਾਂ ਨੇ ਮਿਊਜ਼ਿਕ ਲਾਉਣਾ ਬੈਕ ਤੇ, ਆਪਾਂ ਇਹ ਆਡੀਓ ਨਹੀਂ ਰੱਖਣੀ, ਇਹ ਕਲਿੱਪ ਦੀ ਆਡੀਓ ਹੈ, ਇਹ ਆਪਾਂ ਨਹੀਂ ਰੱਖਣੀ। ਮੰਨ ਲਓ ਆਪਾਂ ਇਕੱਲੀ ਆਡੀਓ ਡਿਲੀਟ ਕਰਨੀ ਹੈ, ਤਾਂ ਉਹਦੇ ਲਈ ਤੁਸੀਂ ਰਾਈਟ ਕਲਿੱਕ ਕਰਾਂਗੇ ਕਲਿੱਪ ਦੇ ਉੱਪਰ ਤੇ ਇੱਥੇ ਇੱਕ ਅਨਲਿੰਕ ਦਾ ਆਪਸ਼ਨ ਹੈ, ਅਨਲਿੰਕ ਤੇ ਕਲਿੱਕ ਕਰਾਂਗੇ ਤਾਂ ਇਹ ਦੋਨੇ ਫਾਈਲਾਂ ਅਲੱਗ-ਅਲੱਗ ਹੋ ਚੁੱਕੀਆਂ ਨੇ। ਹੁਣ ਜੇ ਤੁਸੀਂ ਚਾਹੋ ਤਾਂ ਆਡੀਓ ਤੇ ਕਲਿੱਕ ਕਰਕੇ ਡਿਲੀਟ ਆਪਸ਼ਨ ਦਬਾਂਗੇ ਤਾਂ ਇਹ ਡਿਲੀਟ ਹੋ ਜਾਵੇ, ਵੀਡੀਓ ਤੇ ਕਲਿੱਕ ਕਰਕੇ ਦਬਾਂਗੇ ਤਾਂ ਵੀਡੀਓ ਡਿਲੀਟ ਹੋ ਜਾਏ, ਇਕੱਲੀ ਆਡੀਓ ਰਹਿ ਜਾਵੇਗੀ। ਇਹ ਹੈ ਇਹਦੀ ਪ੍ਰੀਮੀਅਰ ਦੀ ਬੇਸਿਕ, ਜਿਹਦੇ ਵਿੱਚ ਆਪਾਂ ਕਹਾਂਗੇ। ਤੇ ਬਾਕੀ ਜਿਹੜੀ ਹੈਗੀ ਕਟਿੰਗ, ਮੰਨ ਲਓ ਕੱਟ ਕਰਨਾ ਆਪਾਂ ਨੇ, ਵਾਪਸ ਆਉਂਦੇ ਹਾਂ, ਕਲਿੱਪ ਦੁਬਾਰਾ ਰੱਖਦੇ ਹਾਂ।
ਤੇ ਹੁਣ ਮੰਨ ਲਓ ਆਪਾਂ ਨੇ ਕਲਿੱਪ, ਆਪਾਂ ਨੂੰ ਸਟਾਰਟਿੰਗ ਕਲਿੱਪ ਇੱਥੋਂ ਹੋਈ ਹੈ ਤੇ ਆ ਇਹਦਾ ਫਰੰਟ ਆਪਾਂ ਨੇ ਕੱਟ ਕਰਨਾ ਹੈ। ਤਾਂ ਫਰੰਟ ਕੱਟ ਕਰਨ ਦੇ ਲਈ ਆਪਾਂ ਸੀ ਦੱਬਾਂਗੇ ਦੋਸਤੋ, ਕੀਬੋਰਡ ਤੋਂ ਸੀ ਹੈ ਜਿਹੜਾ, ਸੀ ਤੇ ਕਲਿੱਕ ਕਰਾਂਗੇ ਤਾਂ ਆਹ ਕੱਟ ਦਾ ਨਿਸ਼ਾਨ ਆ ਜਾਵੇਗਾ, ਬਲੇਡ ਕਹਿੰਦੇ ਨੇ ਇਹਨੂੰ। ਇੱਥੇ ਇੱਕ ਵਾਰੀ ਆਪਾਂ ਕਲਿੱਕ ਕਰਾਂਗੇ ਮਾਊਸ ਤੋਂ ਤਾਂ ਕੱਟ ਵੱਜ ਜਾਵੇਗਾ। ਕੀਬੋਰਡ ਤੋਂ V ਹੈ, ਆਪਾਂ V ਨੂੰ ਸਿਲੈਕਟ ਕਰਨਾ, V ਦੇ ਨਾਲ ਫਿਰ ਵਾਪਸ ਕਰਸਰ ਆ ਜਾਵੇਗਾ। ਤਾਂ ਇਹਦੇ ਨਾਲ ਆਪਾਂ ਆਹ ਕਲਿੱਪ ਸਿਲੈਕਟ ਕਰਕੇ ਡਿਲੀਟ ਦੱਬ ਦੇਵਾਂਗੇ। ਤਾਂ ਦੋਸਤੋ ਜੇ ਤੁਸੀਂ ਇਹਨੂੰ ਇਹਦੇ ਹੁਣ ਅੱਗੇ ਜੋੜਨਾ ਚਾਹੁੰਦਾ, ਤੁਸੀਂ ਮੈਨੂਅਲ ਇੱਥੋਂ ਪਕੜ ਕੇ ਇਹਨੂੰ ਇੱਦਾਂ ਜੋੜ ਸਕਦੇ ਹੋ, ਨਹੀਂ ਫਿਰ ਜਿਹੜੀ ਖਾਲੀ ਸਪੇਸ ਪਈ ਹੈ ਇਹਦੇ ਤੇ ਆਪਾਂ ਕਲਿੱਕ ਕਰਾਂਗੇ, ਇੱਦਾਂ ਨਿਸ਼ਾਨ ਬਣੇਗਾ, ਆਪਾਂ ਡਿਲੀਟ ਦਾ ਬਟਨ ਦੱਬਾਂਗੇ ਤਾਂ ਇਹ ਆਪਣੇ ਆਪ ਆਟੋਮੈਟਿਕ ਨਾਲ ਜੁੜ ਜਾਵੇਗੀ। ਇਹ ਹੈ ਦੋਸਤੋ ਕਟਿੰਗ। ਮੰਨ ਲਓ ਕਟਿੰਗ ਸੀ ਦੱਬੀ, ਇੱਕ ਵਾਰੀ ਤੁਹਾਨੂੰ ਮੈਂ ਫੇਰ ਦੱਸ ਦਿੰਦਾ ਕਟਿੰਗ ਲਈ, ਮੈਂ ਇੱਕ ਵਾਰੀ ਫੇਰ ਦੱਸ ਦਿੰਦਾ ਤੁਹਾਨੂੰ। ਸੀ ਦੱਬੀ, ਬਲੇਡ ਆਇਆ, ਮਾਊਸ ਤੋਂ ਕਲਿੱਕ ਕੀਤਾ, ਕੱਟ ਹੋ ਗਿਆ। ਜਿੱਥੇ ਮਰਜ਼ੀ ਚਾਹੋ ਤੁਸੀਂ ਕੱਟ ਕਰ ਸਕਦੇ ਹੋ। ਹਾਲੇ ਮੈਂ ਤੁਹਾਨੂੰ ਇਹਦੀਆਂ ਬੇਸਿਕ ਜਿਹੀਆਂ ਗੱਲਾਂ ਦੱਸ ਰਿਹਾ ਵੀ ਜਿਹੜੀਆਂ ਐਡੀਟਿੰਗ ਲਈ ਜ਼ਿਆਦਾ ਜ਼ਰੂਰੀ ਨੇ। ਜੇ ਤੁਹਾਨੂੰ ਇਹ ਗੱਲਾਂ, ਜੇ ਤੁਹਾਨੂੰ ਇਹ ਚੀਜ਼ਾਂ ਆਉਣਗੀਆਂ ਤਾਂ ਹੀ ਤੁਸੀਂ ਐਡੀਟਿੰਗ ਵਧੀਆ ਤਰੀਕੇ ਨਾਲ ਕਰ ਸਕੋਗੇ। ਹੁਣ ਮੰਨ ਲਓ ਇਹ ਕਲਿੱਪ ਨੂੰ ਆਪਾਂ ਨੇ ਸਲੋ ਕਰਨਾ ਹੈ, ਇਹ ਨਾਰਮਲ ਚੱਲ ਰਹੀ ਹੈ ਪੱਚੀ ਫਰੇਮ ਤੇ, ਇਹਨੂੰ ਸਲੋ ਕਰਨਾ ਹੈ। ਤਾਂ ਸਲੋ ਕਰਨ ਦੇ ਲਈ ਕਲਿੱਪ ਨੂੰ ਰਾਈਟ ਕਲਿੱਕ ਕਰਾਂਗੇ, ਸਪੀਡ ਡਿਊਰੇਸ਼ਨ ਲਿਖਿਆ ਹੋਇਆ, ਇਹ 'ਤੇ ਕਲਿੱਕ ਕਰਾਂਗੇ ਤਾਂ ਇਹ ਆ ਗਈ ਸਪੀਡ। ਹੰਡਰਡ ਸਪੀਡ ਤੇ ਹਮੇਸ਼ਾ ਯਾਦ ਰੱਖੋ ਜੀ, ਹੰਡਰਡ ਲਿਖਿਆ ਮੰਨ ਲਓ ਨਾਰਮਲ ਹੈ, ਹੰਡਰਡ ਤੇ ਬਿਲਕੁਲ ਨਾਰਮਲ ਹੈ, ਉਹਨੂੰ ਮਾਈਨਸ 'ਚ ਕਰਾਂਗੇ ਤਾਂ ਸਲੋ ਹੋਊਗਾ, ਪਲੱਸ ਕਰਾਂਗੇ ਤਾਂ ਵੀਡੀਓ ਨੇ ਫਾਸਟ ਹੋ ਜਾਣਾ। ਮੰਨ ਲਓ ਮੈਂ ਇਹਨੂੰ ਮੈਂ ਫਿਫਟੀ ਕਰ ਦਿੰਦਾ, ਫਿਫਟੀ ਕਰਕੇ ਇੱਥੋਂ ਓਕੇ ਦੱਬ ਰਿਹਾ ਤਾਂ ਆਪਣੀ ਕਲਿੱਪ ਤੁਸੀਂ ਦੇਖ ਰਹੇ ਹੋ ਕਿ ਸਲੋ ਹੋ ਚੁੱਕੀ ਹੈ। ਜਿੰਨਾ ਹੋਰ ਮਾਈਨਸ ਕਰੋਗੇ ਤਾਂ ਉਨਾ ਜ਼ਿਆਦਾ ਕਲਿੱਪ ਨੇ ਹੋਰ ਸਲੋ ਹੋ ਜਾਣਾ। ਤੇ ਵਾਪਸ ਆਉਣ ਲਈ ਤੁਸੀਂ ਕੰਟਰੋਲ ਜ਼ੈਡ ਦੱਬੋਗੇ ਤਾਂ ਆਪਾਂ ਵਾਪਸ ਸੇਮ ਜਿੱਦਾਂ ਦੀ ਆਪਣੀ ਕਲਿੱਪ ਸੀ ਉੱਦਾਂ ਆ ਚੁੱਕੇ ਹਾਂ। ਦੁਬਾਰਾ ਆਪਾਂ ਸਪੀਡ ਡਿਊਰੇਸ਼ਨ ਤੇ ਜਾਵਾਂਗੇ ਤਾਂ ਹੁਣ ਆਪਾਂ ਦੋਸਤੋ ਜਿਵੇਂ ਪਹਿਲਾਂ ਫਿਫਟੀ ਕੀਤਾ ਸੀ, ਹੁਣ ਆਪਾਂ ਡੇਢ ਸੌ ਕਰ ਦੇਣਾ। ਡੇਢ ਸੌ ਕਰਨ ਤੋਂ ਬਾਅਦ ਓਕੇ ਦੱਬਾਂਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਲਿੱਪ ਫਾਸਟ ਹੋ ਚੁੱਕੀ ਹੈ। ਇਹ ਚੀਜ਼ ਦਾ ਖਾਸ ਧਿਆਨ ਰੱਖਣਾ। ਇਸੇ ਤਰ੍ਹਾਂ ਦੋਸਤੋ ਆਪਣੇ ਕੋਲ ਦੋ ਕਲਿੱਪਾਂ ਹੋਰ ਨੇ ਤੇ ਤੁਹਾਨੂੰ ਇੱਥੋਂ ਡਰੈਗ ਤੇ ਇੱਥੇ ਡ੍ਰੌਪ ਕਰ ਦੇਣਾ ਇਹਨਾਂ ਨੂੰ। ਸੇਮ ਉਹੀ ਪ੍ਰੋਸੈਸ ਹੈ। ਮੰਨ ਲਓ ਇਹ ਕਲਿੱਪ ਹੈ, ਤੁਸੀਂ ਦੇਖ ਸਕਦੇ ਹੋ, ਸੀ ਤੋਂ ਕੱਟ, ਡਿਲੀਟ ਤੇ ਇੱਥੋਂ ਨਾਲ ਜੋੜਿਆ, ਨਹੀਂ ਸਿਲੈਕਟ ਕਰਕੇ ਡਿਲੀਟ ਦੱਬਿਆ ਤਾਂ ਇਹ ਨਾਲ ਜੁੜ ਜਾਂਦੀ ਕਲਿੱਪ। ਸਿਲੈਕਟ ਕਰਿਆ, ਡਿਲੀਟ ਦੱਬਿਆ, ਸਿਲੈਕਟ, ਨਾਲ ਜੁੜ ਗਈ ਕਲਿੱਪ। ਆ ਦੂਜਾ ਸੀਨ ਆ ਗਿਆ। ਤਾਂ ਇਹ ਥੋੜ੍ਹਾ ਜਿਹਾ ਬੋਰਿੰਗ ਲੱਗਦਾ ਉਸ ਤੋਂ ਬਾਅਦ ਦਾ ਸੀਨ, ਆਪਾਂ ਇਹਦੀ ਆਡੀਓ ਕੱਟ ਕਰ ਦਿੰਦੇ ਹਾਂ, ਬੋਰਿੰਗ ਲੱਗ ਰਿਹਾ। ਤਾਂ ਵੈਸੇ ਤੁਹਾਨੂੰ ਦੱਸਣ ਲਈ ਹੈ ਇਹ। ਮੰਨ ਲਓ ਇੱਕ ਇਹ ਸੀਨ ਹੈ, ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਇੱਕ ਮੂਵੀ ਦਾ ਸੀਨ ਹੈ, ਇਹ ਆ ਗਿਆ। ਮੰਨ ਲਓ ਇੱਥੇ ਕਟਿੰਗ ਲਗਾਈ ਹੋਈ ਆਪਾਂ ਨੇ, ਤਾਂ ਇੱਕ ਸੀਨ ਆਪਣੇ ਕੋਲ ਇਹ ਪਿਆ, ਆਡੀਓ ਕੱਟ ਕੀਤੀ। ਇਹ ਆਪਣੇ ਕੋਲ ਦੋ ਸੀਨ ਨੇ ਇੱਕ ਮੂਵੀ ਦੇ। ਆ ਇੱਕ ਮਿਊਜ਼ਿਕ ਦੀ ਫਾਈਲ ਹੈ, ਇਹਨੂੰ ਚੱਕ ਕੇ ਆਪਾਂ ਨੇ ਵੀਡੀਓ ਫਾਈਲ ਦੇ ਨੀਚੇ ਰੱਖ ਦੇਣਾ। ਤੁਸੀਂ ਦੋਸਤੋ ਇੱਥੇ ਲੈਫਟ ਲੈਫਟ ਸਾਈਡ ਤੁਸੀਂ ਦੋਸਤੋ ਦੇਖ ਸਕਦੇ ਹੋ ਕਿ V one, V two, V three ਇਹ ਟਾਈਮਲਾਈਨ ਨੇ ਜਿਹੜੀਆਂ ਇਹ ਵੀਡੀਓ ਦੀਆਂ ਨੇ ਉੱਪਰ ਜਿੰਨੀਆਂ ਤੁਸੀਂ ਦੇਖ ਸਕਦੇ ਹੋ V one, video one, video two, video three। ਇਹਦੇ ਉੱਪਰ ਆਪਾਂ ਨੇ ਸਿਰਫ ਵੀਡੀਓ ਫਾਈਲਾਂ ਹੀ ਰੱਖਣੀਆਂ ਨੇ। ਤਾਂ A one, A two, A three, A four ਇਹ ਸਾਰੀਆਂ ਆਡੀਓ ਫਾਈਲਾਂ ਨੇ। ਇੱਥੇ ਸਿਰਫ ਆਪਾਂ ਨੇ ਆਡੀਓ ਰੱਖਣੀਆਂ ਨੇ ਆਪਾਂ ਨੇ, ਜਿੰਨੀਆਂ ਵੀ ਆਪਣੀ ਕੋਈ ਆਡੀਓ ਫਾਈਲ ਹੈ, ਕੋਈ ਫੋਲੀ ਹੈ, ਕੋਈ ਬੈਕਗ੍ਰਾਉਂਡ ਮਿਊਜ਼ਿਕ ਦੀ ਕੋਈ ਵੀ ਫਾਈਲ ਹੈ ਆਡੀਓ ਦੀ, ਉਹ ਆਪਾਂ ਸਾਰੀਆਂ ਨੀਚੇ ਰੱਖਾਂਗੇ ਤੇ ਵੀਡੀਓ ਵਾਲੀਆਂ ਉੱਪਰ ਰੱਖਾਂਗੇ। ਹੁਣ ਦੋਸਤੋ ਮੰਨ ਲਓ ਇਹ ਕਲਿੱਪ ਆਪਾਂ ਨੇ ਇਹਦੇ ਵਿੱਚ ਕੋਈ ਟ੍ਰਾਂਜੈਕਸ਼ਨ ਲਾਉਣੀ, ਕੋਈ ਬੋਰਿੰਗ ਲੱਗਦੀ ਆਪਾਂ ਨੂੰ ਕਲਿੱਪ, ਆਪਾਂ ਨੂੰ ਲੱਗਦਾ ਵੀ ਆਪਾਂ ਨੇ ਕੋਈ ਇਫੈਕਟ ਲਗਾਉਣਾ, ਆਪਾਂ ਨੇ ਕੋਈ ਇਫੈਕਟ ਲਗਾਉਣਾ ਦੋਨਾਂ ਦੇ ਵਿਚਾਲੇ, ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਫੈਕਟ ਪੈਨਲ ਹੈ, ਇਫੈਕਟ ਲਿਖਿਆ ਹੋਇਆ ਹੈ। ਜੇ ਤੁਹਾਨੂੰ ਇੱਥੇ ਨਹੀਂ ਵੀ ਸ਼ੋਅ ਹੁੰਦਾ ਤਾਂ ਤੁਸੀਂ ਵਿੰਡੋ 'ਚ ਜਾ ਕੇ ਆਹ ਤੁਸੀਂ ਦੇਖਿਆ ਇਫੈਕਟ, ਇਹ ਟਿਕ ਹੋਇਆ ਵਾ, ਜੇ ਨਹੀਂ ਟਿਕ ਹੋਇਆ ਤਾਂ ਇਸ 'ਤੇ ਟਿਕ ਕਰ ਦੇਵਾਂਗੇ ਤਾਂ ਇੱਥੇ ਆ ਜਾਵੇਗਾ। ਹੁਣ ਇਫੈਕਟ 'ਤੇ ਜਾਵਾਂਗੇ ਤਾਂ ਇੱਥੇ ਲਿਖਿਆ ਹੋਇਆ ਵੀਡੀਓ ਟ੍ਰਾਂਜੈਕਸ਼ਨ, ਇਹਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਇਹ ਮੇਰੇ ਕੋਲ ਥੋੜ੍ਹੀਆਂ ਵਿੱਚ ਵਿੱਚ ਥਰਡ ਪਾਰਟੀ ਵੀ ਨੇ, ਤੁਹਾਨੂੰ ਜਿਹੜੀਆਂ ਬੇਸਿਕ ਜਿਹੜੀਆਂ ਪ੍ਰੀਮੀਅਰ ਪ੍ਰੋ ਦੇ ਵਿੱਚ ਵੀ ਆਉਂਦੀਆਂ ਨੇ ਉਹਦੇ ਬਾਰੇ ਗੱਲ ਕਰਾਂ ਤਾਂ ਮੰਨ ਲਓ ਇਹ ਡਿਜ਼ੋਲਵ ਨੇ, ਇਹ ਬਲੈਕ ਹੈ, ਡਿਪ ਟੂ ਬਲੈਕ। ਸਿੰਪਲ ਕੁਛ ਨਹੀਂ ਕਰਨਾ, ਇੱਥੋਂ ਉਠਾ ਕੇ ਇਹਨੂੰ ਦੋਨਾਂ ਦੇ ਸੈਂਟਰ 'ਚ ਰੱਖਣਾ, ਤਾਂ ਇਹ ਟ੍ਰਾਂਜੈਕਸ਼ਨ ਲੱਗ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਹੋਰ ਬਹੁਤ ਨੇ, ਆ ਵਾਈਟ ਵਾਲੀ ਹੈ, ਉਹ ਕੱਟ। ਤਾਂ ਦੋਸਤੋ ਇਹ ਬਹੁਤ ਟ੍ਰਾਂਜੈਕਸ਼ਨ ਨੇ, ਤੁਸੀਂ ਆਪਣੀ ਵੀਡੀਓ ਦੇ ਅਕੋਰਡਿੰਗ, ਇਹ ਥੋੜ੍ਹੀਆਂ ਪੁਰਾਣੇ ਟਾਈਮ ਦੀਆਂ ਆ ਗਈਆਂ ਤੇ ਪਰ ਫਿਰ ਵੀ ਕਈ ਵਾਰ ਇਹ ਯੂਜ਼ ਦੇ ਵਿੱਚ ਆ ਜਾਂਦੀਆਂ ਨੇ। ਤਾਂ ਤੁਸੀਂ ਥਰਡ ਪਾਰਟੀ ਵੀ ਪਾ ਸਕਦੇ ਹੋ, ਜਿਵੇਂ ਇਹ ਮੈਂ ਪਾਈਆਂ ਹੋਈਆਂ ਥੋੜ੍ਹੇ ਗਲਿਚ ਵਾਲੀਆਂ ਨੇ। ਇਹ ਹੌਲੀ ਹੌਲੀ ਤੁਹਾਨੂੰ ਸੌਫਟਵੇਅਰ ਬਾਰੇ ਦੱਸਾਂਗੇ ਤਾਂ ਇਹਦੇ ਬਾਰੇ ਵੀ ਪਤਾ ਲੱਗ ਜਾਵੇਗਾ। ਇਹ ਥੋੜ੍ਹੀਆਂ ਬੀਟ ਮਿਊਜ਼ਿਕ ਹੋ ਗਿਆ, ਬੀਟ ਵੀਡੀਓ ਹੋ ਗਿਆ, ਉਹਨਾਂ ਲਈ ਜ਼ਿਆਦਾ ਬੈਟਰ ਨੇ। ਆਪਾਂ ਨਾਰਮਲ ਉਹੀ ਡਿਪ ਟੂ ਬਲੈਕ ਇਹੀ ਰੱਖਾਂਗੇ।
ਉਸੇ ਤਰ੍ਹਾਂ ਹੀ ਸੀ ਦੱਬਾਂਗੇ, ਮੰਨ ਲਓ ਇੱਥੇ ਤੱਕ ਆਪਾਂ ਨੂੰ ਕਲਿੱਪ ਦੀ ਲੋੜ ਹੈ, ਸੀ ਦੱਬਾਂਗੇ ਤਾਂ ਇੱਥੋਂ ਕੱਟ ਕੀਤਾ, ਇੱਥੋਂ ਕੱਟ ਕੀਤਾ ਤੇ ਬਾਕੀ ਨੂੰ ਸਿਲੈਕਟ ਕਰਕੇ ਡਿਲੀਟ ਕਰ ਦੇਵਾਂਗੇ। ਇਹ ਉੱਦਾਂ ਡੈਮੋ ਲਈ ਰੱਖੀਆਂ ਸੀ, ਇਹਨੂੰ ਵੀ ਆਪਾਂ ਡਿਲੀਟ ਕਰ ਦੇਵਾਂਗੇ। ਆਪਾਂ ਸਿਰਫ ਇਹ ਦੋ ਹੀ ਸੀਨ ਰੱਖਾਂਗੇ ਵੀਡੀਓ ਦੇ, ਤਾਂ ਇਹਨੂੰ ਨਾਲ ਜੋੜ ਦੇਵਾਂਗੇ ਬਿਲਕੁਲ ਸਿੰਪਲ। ਜਿਹੜਾ ਆਪਣਾ ਡੈਮੋ ਪ੍ਰੋਜੈਕਟ ਆ, ਉੱਥੇ ਆਪਾਂ ਨੇ ਬਿਨ ਬਣਾਇਆ, ਫਾਈਲ ਇੰਪੋਰਟ ਕੀਤੀਆਂ, ਆਹ ਵੀਡੀਓ ਇੰਪੋਰਟ ਕੀਤੀ ਆ, ਇਹ ਆਡੀਓ ਇੰਪੋਰਟ ਕੀਤੀ ਹੈ। ਇੱਥੋਂ ਉਠਾ ਕੇ ਸਿੰਪਲ ਟਾਈਮਲਾਈਨ ਦੇ ਉੱਪਰ ਰੱਖਣਾ ਤੇ ਤੁਹਾਨੂੰ ਕੱਟ ਦਾ ਦੱਸਤਾ ਤੇ ਨਾਲ ਕਲਿੱਪ ਨੂੰ ਕਿੱਦਾਂ ਜੋੜਨਾ ਉਹ ਦੱਸਤਾ ਤੇ ਆਡੀਓ ਕਿੱਥੇ ਰੱਖਣੀ ਉਹ ਵੀ ਦੱਸ ਦਿੱਤਾ। ਬਿਲਕੁਲ ਸਿੰਪਲ ਤਰੀਕਾ। ਇਸ ਤਰ੍ਹਾਂ ਤੁਸੀਂ ਜਿੰਨੀਆਂ ਵੀ ਤੁਹਾਨੂੰ ਇਹ ਬਲੌਗ ਦੀਆਂ ਜਾਂ ਕੋਈ ਵੀਡੀਓ YouTube ਦੀਆਂ ਫਾਈਲਾਂ ਨੇ, ਉਹ ਤੁਸੀਂ ਇੰਪੋਰਟ ਕਰ ਕਰਕੇ ਨਾਲ ਨਾਲ ਰੱਖ ਸਕਦੇ ਹੋ ਤੇ ਆਡੀਓ ਲਗਾ ਸਕਦੇ ਹੋ। ਜੇ ਗੱਲ ਕਰੀਏ ਦੋਸਤੋ, ਤੁਸੀਂ ਕੁਝ ਲਿਖਣਾ ਹੈ ਇਹਦੇ ਉੱਪਰ, ਤਾਂ ਐਸੈਂਸ਼ੀਅਲ ਗ੍ਰਾਫਿਕ ਦੇ ਨਾਮ ਦਾ ਇਹ ਇੱਕ ਬਣਿਆ ਹੋਇਆ ਪੈਨਲ ਇੱਥੇ ਤੁਸੀਂ ਦੇਖ ਸਕਦੇ ਹੋ, ਤੇ ਇਹਤੇ ਕਲਿੱਕ ਕਰਾਂਗੇ ਤਾਂ ਇਹ ਇਹਦੇ ਵਿੱਚ ਸੌਫਟਵੇਅਰ ਵੱਲੋਂ ਹੀ ਪਹਿਲਾਂ ਵੀ ਦਿੱਤੇ ਹੋਏ ਨੇ, ਤੁਸੀਂ ਇੰਪੋਰਟ ਕਰਕੇ ਇਹ ਵੀ ਲਿਖ ਸਕਦੇ ਹੋ। ਬਟ ਜੇ ਤੁਸੀਂ ਮੈਨੂਅਲ ਲਿਖਣਾ ਤਾਂ ਬ੍ਰਾਊਜ਼, ਐਡਿਟ, ਗ੍ਰਾਫਿਕ, ਇਹ ਤੁਹਾਨੂੰ ਮਿਲ ਜਾਣਗੇ, YouTube ਤੇ ਵੀ ਮਿਲ ਜਾਣਗੇ, ਕਈ ਵਾਰ ਫ੍ਰੀ ਵੀ ਪਏ ਹੁੰਦੇ ਨੇ YouTube ਤੇ, ਮੁੱਲ ਵਾਲੇ ਵੀ ਹੁੰਦੇ ਨੇ ਤਾਂ ਉਹ ਵੀ ਮਿਲ ਜਾਣਗੇ। ਤਾਂ ਇਹ ਥੋੜ੍ਹੀ ਜਿਹੀ ਅਟਰੈਕਟਿਵ, ਥੋੜ੍ਹੇ ਸੋਹਣੇ ਬਣਾ ਦਿੰਦਾ ਵੀਡੀਓ ਨੂੰ। ਤਾਂ ਆਪਾਂ ਐਡਿਟ ਤੇ ਜਾਵਾਂਗੇ, ਨਾਰਮਲ ਐਡਿਟ ਤੇ ਤੁਸੀਂ ਦੇਖ ਸਕਦੇ ਹੋ ਨਿਊ ਲੇਅਰ ਲਿਖਿਆ ਹੋਇਆ। ਮੰਨ ਲਓ ਆਹ ਸੀਨ ਦੇ ਉੱਪਰ ਆਪਾਂ ਨੇ ਇੱਥੇ ਕੋਈ ਟਾਈਟਲ ਦੇਣਾ, ਤਾਂ ਐਡਿਟ ਦੇ ਉੱਪਰ ਇੱਥੇ ਆਪਾਂ ਤੁਸੀਂ ਦੇਖਣਾ ਨਿਊ ਲੇਅਰ ਤੇ ਕਲਿੱਕ ਕਰਾਂਗੇ, ਪਹਿਲੇ ਨੰਬਰ ਤੇ ਲਿਖਿਆ Text, Text ਤੇ ਕਲਿੱਕ ਕਰਾਂਗੇ ਤਾਂ ਇੱਦਾਂ Text ਲਿਖਿਆ ਆ ਜਾਵੇਗਾ। ਤਾਂ ਆਹ ਦੇਖੋ ਨਿਊ Text ਲੇਅਰ ਸੇਮ ਲਿਖਿਆ ਆ ਰਿਹਾ। ਤਾਂ ਇੱਥੇ ਆਪਾਂ ਡਬਲ ਕਲਿੱਕ ਕਰਾਂਗੇ। ਡਬਲ ਕਲਿੱਕ ਕਰਨ ਤੋਂ ਬਾਅਦ ਤੁਸੀਂ ਕੁਝ ਵੀ, ਮੰਨ ਲਓ ਮੈਂ ਆਪਣਾ ਨਾਮ ਲਿਖ ਦਿੰਦਾ, ਨਾਮ ਲਿਖ ਦਿੱਤਾ। ਇਹ ਥੋੜ੍ਹਾ ਜਿਹਾ ਸਾਈਡ ਤੇ ਹੈ, ਜੇ ਇਹਨੂੰ ਸੈਂਟਰ ਤੇ ਕਰਨਾ ਤੁਸੀਂ ਆਹ ਦੇਖ ਸਕਦੇ ਹੋ, ਇੱਥੇ ਸੈਂਟਰ ਬਟਨ ਕਲਿੱਕ ਕਰਾਂਗੇ ਤਾਂ ਸੈਂਟਰ ਦੇ ਵਿੱਚ ਆ ਗਿਆ। ਤਾਂ ਦੋਸਤੋ ਇਸ ਨੂੰ ਆਪਾਂ ਡਬਲ ਕਲਿੱਕ ਕਰਕੇ ਦੁਬਾਰਾ ਸਿਲੈਕਟ ਹੋ ਗਿਆ ਸਾਰਾ, ਇੱਥੋਂ ਵੀ ਤੁਸੀਂ ਇਹਨੂੰ ਸਿਲੈਕਟ ਕਰ ਸਕਦੇ ਹੋ। ਸਿਲੈਕਟ ਕਰਨ ਤੋਂ ਬਾਅਦ ਇਹ Text ਲਿਖਿਆ, ਇਹ ਸਾਰੀਆਂ ਫੌਂਟ ਨੇ, ਇੱਥੇ ਤੁਸੀਂ ਫੌਂਟ ਚੇਂਜ ਕਰ ਸਕਦੇ ਹੋ, ਜਿਹੜੀ ਤੁਹਾਨੂੰ ਫੌਂਟ ਵਧੀਆ ਲੱਗਦੀ ਹੈ ਤੁਸੀਂ ਫੌਂਟ ਇੰਪੋਰਟ ਵੀ ਕਰ ਸਕਦੇ ਹੋ ਸੌਫਟਵੇਅਰ ਦੇ ਵਿੱਚ। ਜਿਹੜੀ ਫੌਂਟ ਵਧੀਆ ਲੱਗਦੀ ਹੈ ਉਹ ਤੁਸੀਂ ਇੱਥੇ ਅਪਲਾਈ ਕਰ ਸਕਦੇ ਹੋ। ਜਿਵੇਂ ਇੱਥੇ ਕਾਫੀ ਫੌਂਟ ਨੇ, ਤੁਸੀਂ ਆਪਣੇ ਹਿਸਾਬ ਨਾਲ ਕੋਈ ਵੀ ਸੌਰੀ ਆਪਣੇ ਹਿਸਾਬ ਨਾਲ ਕੋਈ ਵੀ ਫੌਂਟ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ ਅਪਲਾਈ ਕਰ ਸਕਦੇ ਹੋ। ਨੀਚੇ ਨੀਚੇ ਕਰੀ ਜਾਵਾਂਗੇ ਤੇ ਸਾਰੀਆਂ ਫੌਂਟਸ ਨੇ।
ਤੁਸੀਂ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਫੌਂਟਸ ਵੀ ਫ੍ਰੀ ਦੇਵਾਂਗੇ, ਇਫੈਕਟ ਵੀ ਫ੍ਰੀ ਦੇਵਾਂਗੇ ਤੇ ਜੋ ਵੀ Premiere Pro software ਵਿੱਚ ਆਪਾਂ ਨੂੰ ਵੀਡੀਓ ਐਡੀਟਿੰਗ ਲਈ ਚੀਜ਼ਾਂ ਲੋੜ ਨੇ ਉਹ ਸਾਰੀਆਂ ਤੁਹਾਨੂੰ ਆਪਾਂ ਪ੍ਰੋਵਾਈਡ ਕਰਾ ਕੇ ਦੇਵਾਂਗੇ, ਜਿਹਦੇ ਨਾਲ ਤੁਹਾਡੀਆਂ ਵੀਡੀਓ ਹੋਰ ਜ਼ਿਆਦਾ ਵਧੀਆ ਬਣ ਕੇ ਆਵੇਗੀ। ਤਾਂ ਦੋਸਤੋ ਮੰਨ ਲਓ ਇਹ ਵਾਲੀ ਆਪਾਂ ਨੇ ਫੌਂਟ ਰੱਖਣੀ ਹੈ, ਤਾਂ ਇਹਨੂੰ ਸਿਲੈਕਟ ਕਰਕੇ ਮੰਨ ਲਓ ਇਹਦਾ ਕਲਰ ਚੇਂਜ ਕਰਨਾ, ਤਾਂ ਤੁਸੀਂ ਇੱਥੇ ਦੇਖਦੇ ਹੋ ਫਿਲ ਲਿਖਿਆ ਹੋਇਆ, ਉਹਨੂੰ ਆਪਾਂ ਸਿਲੈਕਟ ਕਰ ਲਿਆ। ਫਿਲ ਤੇ ਜਾ ਕੇ ਇੱਥੇ ਕਲਿੱਕ ਕਰਾਂਗੇ ਤਾਂ ਇਹ ਕਲਰ ਪੈਨਲ ਖੁੱਲ ਜਾਵੇਗਾ। ਇੱਥੋਂ ਤੁਸੀਂ ਕੋਈ ਵੀ ਕਲਰ ਉਸਦਾ ਰੱਖ ਸਕਦੇ ਹੋ, ਵਾਈਟ, ਬਲੂ, ਰੈੱਡ, ਜਿਹੜਾ ਵੀ ਤੁਹਾਨੂੰ ਸਹੀ ਲੱਗਦਾ। ਮੰਨ ਲਓ ਆਪਾਂ ਨੇ ਇਹ ਯੈਲੋ ਵਾਲਾ ਫੌਂਟ ਕਰ ਲਈ, ਤਾਂ ਇਹਦੇ ਲਈ ਆਪਾਂ ਨੇ ਕੋਈ ਜਿਵੇਂ ਪ੍ਰੋਪਰ ਸ਼ੋ ਨਹੀਂ ਹੋ ਰਹੀ ਤਾਂ ਆਪਾਂ ਸ਼ੈਡੋ ਕ੍ਰੀਏਟ ਕਰ, ਸਟ੍ਰੋਕ ਹੈ, ਸਟ੍ਰੋਕ ਤੇ ਕਲਿੱਕ ਕਰਾਂਗੇ, ਇਹਨੂੰ ਵੱਧ ਕਰਾਂਗੇ ਜਿੰਨਾ ਵੀ। ਪਹਿਲਾਂ ਕਲਿੱਪ ਸਿਲੈਕਟ ਕਰਾਂਗੇ, ਸਿਲੈਕਟ ਕਰ ਲਿਆ ਸਟ੍ਰੋਕ ਤੇ, ਤਾਂ ਐਜ ਬਣ ਕੇ ਆ ਜਾਵੇਗਾ ਇਹਦੇ ਨਾਲ। ਆ ਬੈਕਗ੍ਰਾਉਂਡ ਤੁਹਾਨੂੰ ਜੇ ਬੈਕਗ੍ਰਾਉਂਡ ਚਾਹੀਦੀ ਹੈ ਇਹਦੀ, ਇੱਦਾਂ ਪੱਟੀ ਬਣ ਕੇ ਆ ਜਾਵੇਗੀ ਪਿੱਛੇ ਬਲੈਕ ਕਲਰ ਦੀ, ਜਾਂ ਜੇ ਕੋਈ ਤੁਸੀਂ ਟੈਕਸਚਰ ਵਾਲੀ ਚਾਹੁੰਦੇ ਹੋ ਉਹ ਬਣ ਕੇ ਆਵੇ, ਜਾਂ ਕੋਈ ਪਰਸਨਲ ਇੰਪੋਰਟ ਕਰਨੀ ਚਾਹੁੰਦੇ ਹੋ ਉਹ ਵੀ ਹੋਵੇ। ਬੇਸਿਕ ਇਹਦੀ ਇੰਨੀ ਮਤਲਬ ਕੰਮ ਦੇ ਅਕੋਰਡਿੰਗ ਨੀਡ ਹੈ। ਤੇ ਸ਼ੈਡੋ ਹੈ, ਜੇ ਸ਼ੈਡੋ ਲਗਾਉਣੀ ਹੈ ਤਾਂ ਇੱਥੋਂ ਸ਼ੈਡੋ ਬਣ ਜਾਵੇਗੀ। ਤਾਂ ਮੰਨ ਲਓ ਆਪਾਂ ਨੇ ਇਹਨੂੰ ਪੋਜੀਸ਼ਨ, ਹੁਣ ਗੱਲ ਆ ਗਈ ਪੋਜੀਸ਼ਨ ਦੀ, ਆਪਾਂ ਇਹਨੂੰ ਰੱਖਣਾ ਕਿੱਥੇ ਹੈ, ਤੇ ਤੁਸੀਂ ਇੱਥੇ ਇਫੈਕਟ ਕੰਟਰੋਲ ਲਿਖਿਆ ਹੋਇਆ, ਇਫੈਕਟ ਕੰਟਰੋਲ ਤੇ ਜਾਵਾਂਗੇ, ਵੈਕਟਰ ਮੋਸ਼ਨ ਲਿਖਿਆ ਹੋਇਆ ਇੱਥੇ, ਇਸ ਤੇ ਕਲਿੱਕ ਕਰਾਂਗੇ ਤਾਂ ਇਹ ਆਪਣਾ ਜਿਹੜਾ Text ਹੈ ਇਹ ਸਿਲੈਕਟ ਹੋ ਚੁੱਕਿਆ। ਇਹਨੂੰ ਆਪਾਂ ਕਿਤੇ ਵੀ ਮੂਵ ਕਰ ਸਕਦੇ ਹਾਂ, ਇੱਥੇ ਲਿਖਣਾ, ਇੱਥੇ ਲਿਖਣਾ, ਇੱਥੇ ਲਿਖਣਾ, ਕਿਤੇ ਵੀ ਆਪਾਂ ਇਹਨੂੰ ਕਰ ਸਕਦੇ ਹਾਂ। ਕੰਟਰੋਲ ਜ਼ੈਡ ਦੱਬਾਂਗੇ। ਤਾਂ ਜੇ ਤੁਸੀਂ ਇੱਦਾਂ ਨਹੀਂ ਕਰਨਾ ਤਾਂ ਮੈਨੂਅਲ ਇੱਥੋਂ ਤੁਸੀਂ ਆਹ ਲਿਖੇ ਹੋਏ ਨੇ ਨੰਬਰ ਸਿਲੈਕਟ ਕੀਤਾ, ਡਾਊਨ ਕੀਤਾ, ਇੱਥੋਂ ਸਕੇਲ ਵੀ ਕਰ ਸਕਦੇ ਹੋ, ਵੱਡਾ ਛੋਟਾ ਵੀ ਕਰ ਸਕਦੇ ਹੋ ਇਹਨੂੰ। ਇਹ ਹਾਲੇ ਮੈਂ ਤੁਹਾਨੂੰ ਥੋੜ੍ਹਾ ਬੇਸਿਕ ਦੱਸ ਰਿਹਾ, ਇਹਦੇ ਬਾਰੇ ਪ੍ਰੋਪਰ ਵੀ ਤੁਹਾਨੂੰ ਇੱਕ ਵੀਡੀਓ ਬਣਾ ਕੇ ਦੇਵਾਂਗੇ ਜਿਹਦੇ ਵਿੱਚ ਤੁਹਾਨੂੰ ਇਹਦੀ ਕੱਲੀ ਕੱਲੀ ਚੀਜ਼ ਬਾਰੇ ਦੱਸਿਆ ਜਾਊਗਾ, ਪਰ ਇਹ ਨਾਰਮਲ ਆਪਾਂ Text ਕਿੱਦਾਂ ਲਿਖਣਾ ਉਹਦੇ ਬਾਰੇ ਹਲੇ ਆਪਾਂ ਨੇ ਤੁਹਾਨੂੰ ਦੱਸਿਆ। ਤੇ ਅੱਗੇ ਆ ਗਿਆ ਲਿਮਿਟਰੀ ਕਲਰ ਪੈਨਲ। ਇਹਦੇ ਵਿੱਚ ਦੋਸਤੋ ਆਪਣੇ ਕਲਰ ਨੇ ਵੀ ਆਪਾਂ ਨੇ ਕਲਰ ਕਿੱਦਾਂ ਦਾ ਦੇਣਾ ਵੀਡੀਓ ਨੂੰ, ਫੋਟੋ ਨੂੰ ਕਲਰ ਕਿੱਦਾਂ ਦਾ ਦੇਣਾ, ਉਹ ਨੇ ਸਾਰੇ ਇਹਦੇ ਵਿੱਚ, ਜਿਹਦੇ ਵਿੱਚ ਆਪਾਂ ਕਹਿ ਦਿੰਦੇ Color grading ਸਾਰੀ ਜਿੰਨੀ ਵੀ ਵੀਡੀਓ ਦੀ ਹੁੰਦੀ ਹੈ ਇਹਦੇ ਵਿੱਚੋਂ ਹੁੰਦੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਓਪਨ ਕੀਤਾ, ਬੇਸਿਕ ਕਰੈਕਸ਼ਨ ਹੈ, ਜਿਹੜੇ ਆਪਾਂ ਕਈ ਵਾਰ ਮੋਬਾਈਲ 'ਚ ਵੀ ਆਪਾਂ ਐਡਿਟ ਕਰਦੇ ਹਾਂ ਫੋਟੋ ਜਾਂ ਵੀਡੀਓ, ਉਹ 'ਚ ਵੀ ਲਿਖਿਆ ਹੁੰਦਾ ਕੰਟਰਾਸਟ ਵਗੈਰਾ ਤੇ ਹਾਈਲਾਈਟ ਹੋ ਗਿਆ, ਸ਼ੈਡੋ ਵਾਈਟ ਤੇ ਬਲੈਕ ਦਾ, ਤੇ ਸੈਚੂਰੇਸ਼ਨ ਹੈ। ਮੰਨ ਲਓ ਇਹਨੂੰ ਆਪਾਂ ਨੇ ਕਲਰ ਪਾਉਣੇ ਆ ਤਾਂ ਇਹਨੂੰ ਵਧਾ ਸਕਦੇ ਹਾਂ, ਕੰਟਰਾਸਟ ਆ ਗਏ, ਤੇ ਹਾਈਲਾਈਟ ਆ ਗਏ, ਸ਼ੈਡੋ ਘਟਾਉਣੀ ਵਧਾਉਣੀ, ਇੱਥੇ ਪੁਆਇੰਟ ਆ ਰਹੇ ਨੇ, ਵਾਈਟਨੈਸ ਕਿੰਨੀ ਕਰਨੀ ਹੈ, ਬਲੈਕ ਬਲੈਕ ਚੀਜ਼ਾਂ ਬਲੈਕ ਕਰਨੀ, ਸੈਚੂਰੇਸ਼ਨ ਯੈਲੋ ਕਰਨੀ ਹੈ, ਬਲੂ ਕਰਨੀ ਹੈ, ਸਾਰੇ ਆਪਸ਼ਨ ਹੈਗੇ ਨੇ ਇੱਥੇ। ਗ੍ਰੀਨ ਜ਼ਿਆਦਾ ਜਾਂ ਪਿੰਕ ਜ਼ਿਆਦਾ, ਇੱਥੋਂ ਤੁਸੀਂ ਸਾਰੀ ਸੈਟਿੰਗ ਕਰ ਸਕਦੇ ਹੋ। ਇਹ ਹਲੇ ਮੈਂ ਇਹਦੀ ਬੇਸਿਕ ਕਰੈਕਸ਼ਨ ਹੈ, ਤੁਸੀਂ ਘੱਟ ਵੱਧ ਜਿਵੇਂ ਕਹਿ ਦਈਏ ਵੀ ਕਲਰ ਕਰੈਕਸ਼ਨ ਹੈ ਇੱਕ ਤਰ੍ਹਾਂ ਦੀ, ਇਹਦੇ ਵਿੱਚ ਵੀ ਡਾਰਕ ਹੈ ਲਾਈਟ ਕਰ ਦਿਓ, ਕਲਰ ਜ਼ਿਆਦਾ ਨੇ ਘਟਾ ਦਿਓ, ਕਿਤੇ ਸ਼ੈਡੋ ਜ਼ਿਆਦਾ ਸ਼ੈਡੋ ਘੱਟ ਕਰ ਦਿਓ, ਉਹ ਚੀਜ਼ਾਂ ਨੇ ਇਹਦੇ ਵਿੱਚ। ਜਿਹੜੀ ਪ੍ਰੋਪਰ ਗ੍ਰੇਡਿੰਗ ਹੈ ਉਹਦੇ ਬਾਰੇ ਵੀ ਆਪਾਂ ਇੱਕ ਅਲੱਗ ਤੋਂ ਵੀਡੀਓ ਵੈਸੇ ਪਾਈਆਂ ਹੋਈਆਂ ਨੇ, ਤੇ ਇੱਕ ਅਲੱਗ ਤੋਂ ਸਿਰਫ ਲਿਮਿਟਰੀ ਪੈਨਲ ਬਾਰੇ ਜਿਹੜੀ ਹੋਊਗੀ ਉਹ ਵੀਡੀਓ ਹੋਊਗੀ, ਉਹ ਜ਼ਰੂਰ ਦੇਖਿਓ, ਕਿਉਂਕਿ ਉਹਦੇ ਵਿੱਚ ਕਲਰ ਗ੍ਰੇਡਿੰਗ ਥੋੜ੍ਹਾ ਜਿਹਾ ਉਹ 'ਚ ਹੋਰ ਜ਼ਿਆਦਾ ਪ੍ਰੋਫੈਸ਼ਨਲ ਕੰਮ ਆ ਜਾਂਦਾ। ਤੇ ਬੇਸਿਕ ਹੈ, ਜਿਵੇਂ ਮੰਨ ਲਓ ਤੁਹਾਡੀ ਵੀਡੀਓ ਜਿਵੇਂ ਮੰਨ ਲਓ ਕਈ ਵਾਰ ਇੱਦਾਂ ਓਵਰ ਹੋਈ ਹੁੰਦੀ ਹੈ, ਥੋੜ੍ਹੀ ਅੰਡਰ ਕਰਤੀ ਨਾਰਮਲ, ਇਹ ਸਿਰਫ ਇੱਕ ਤਰ੍ਹਾਂ ਦੀ ਕਲਰ ਕਰੈਕਸ਼ਨ ਹੈ। ਤੇ ਦੋਸਤੋ ਇਹ ਥੋੜ੍ਹਾ ਜਿਹਾ ਨਾਰਮਲ ਜੋ ਤੁਹਾਨੂੰ ਬੇਸ ਬੇਸ ਗੱਲਾਂ ਸੀ ਉਹ ਦੱਸੀਆਂ ਨੇ। ਤਾਂ ਹੁਣ ਤੁਹਾਨੂੰ ਦੱਸ ਦਿੰਦੇ ਵੀ ਇਹਨੂੰ ਆਪਾਂ ਨੇ ਵੀਡੀਓ ਨੂੰ ਸੇਵ ਕਿੱਦਾਂ ਕਰਨਾ ਹੈ। ਇਹ ਸਿੰਪਲ ਬਸ ਜਿਹੜੀਆਂ ਮੇਨ ਮੇਨ ਗੱਲਾਂ ਨੇ ਉਹ ਤੁਹਾਨੂੰ ਦੱਸੀਆਂ ਵੀ ਕਿੱਦਾਂ ਆਪਾਂ ਵੀਡੀਓ ਐਡਿਟ ਕਰਕੇ ਨਾਰਮਲ ਕੋਈ ਵੀ ਆਪਾਂ YouTube 'ਤੇ ਪਾ ਸਕਦੇ ਹਾਂ ਜਾਂ ਕਿਸੇ ਵੀ ਪਲੇਟਫਾਰਮ 'ਤੇ ਪਾ ਸਕਦੇ ਹਾਂ। ਤਾਂ ਹੁਣ ਇਹਨੂੰ ਐਕਸਪੋਰਟ ਕਿੱਦਾਂ ਕਰਨਾ ਉਹਦੇ ਬਾਰੇ ਦੱਸਦੇ ਹਾਂ। ਕੰਟਰੋਲ ਐਮ ਸ਼ਾਰਟਕਟ ਆ, ਉੱਦਾਂ ਵੀ ਆ ਜਾਵੇਗਾ, ਨਹੀਂ ਫਿਰ ਫਾਈਲ 'ਤੇ ਜਾ ਕੇ ਐਕਸਪੋਰਟ ਦਾ ਆਪਸ਼ਨ ਹੈ, ਐਕਸਪੋਰਟ ਮੀਡੀਆ 'ਤੇ ਜਾਵਾਂਗੇ। ਮੀਡੀਆ 'ਤੇ ਜਾਣ ਤੋਂ ਬਾਅਦ ਆਪਣੇ ਕੋਲ ਇਸ ਤਰ੍ਹਾਂ ਦਾ ਓਪਨ ਹੋ ਜਾਵੇਗਾ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਪ੍ਰੀਸੈਟ। ਪਹਿਲੇ ਨੰਬਰ 'ਤੇ ਫਾਈਲ ਨੇਮ, ਤੁਸੀਂ ਫਾਈਲ ਦਾ ਨਾਮ ਕੀ ਰੱਖਣਾ, ਉੱਦਾਂ ਹੀ ਜਿਵੇਂ ਆਪਾਂ ਡੈਮੋ, ਚਲੋ ਡੈਮੋ ਲਿਖ ਦਿੰਦੇ ਆਪਾਂ। ਤੇ ਇਹ ਲੋਕੇਸ਼ਨ ਆ ਗਈ ਦੂਜੇ ਨੰਬਰ 'ਤੇ ਵੀ ਆਪਾਂ ਸੇਵ ਕਿੱਥੇ ਕਰਨੀ ਹੈ। ਤੇ ਇੱਥੇ ਸਿਲੈਕਟ ਕਰਕੇ ਆਪਾਂ ਡੈਮੋ ਨਾਂ ਦਾ ਆਪਾਂ ਲਿਖਿਆ ਹੋਇਆ ਵੀ ਡੈਮੋ ਨਾ, ਡੈਮੋ ਦੇ ਨਾਮ 'ਤੇ ਸੇਵ ਹੋ ਜਾਵੇ ਵੀਡੀਓ। ਇਹ ਆਪਣੀ ਲੋਕੇਸ਼ਨ ਆ ਗਈ ਤੇ ਇਹ ਆ ਗਈ ਪ੍ਰੀਸੈਟ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਦੋਨੇ। Mainly match source adaptive high bitrate, ਇਸ 'ਤੇ ਹੀ ਕਲਿੱਕ ਕਰੋ, ਤੁਹਾਨੂੰ ਵਧੀਆ ਹਾਈ ਕੁਆਲਿਟੀ ਮਿਲੇਗੀ। ਹੋਰ ਜ਼ਿਆਦਾ ਜੇ ਤੁਸੀਂ ਫੋਰ ਕੇ ਕਰ ਰਹੇ ਹੋ ਤਾਂ ਵੀਡੀਓ ਫੋਰ ਕੇ ਲਿਖਿਆ ਹੋਇਆ, ਫੋਰ ਕੇ ਇੱਕੀ ਸੌ ਸੱਠ ਫੋਰ ਕੇ, ਇਸ 'ਤੇ ਕਲਿੱਕ ਕਰ ਸਕਦੇ ਹੋ। ਫੁੱਲ ਐਚ ਡੀ, ਇਹ ਥੋੜ੍ਹੀ ਜਿਹੀ ਕੁਆਲਿਟੀ ਅੱਗੇ ਡਾਊਨ ਆ ਜਾਂਦੀ, ਬਟ ਜਿਹੜੀ ਮੇਨ ਕੁਆਲਿਟੀ ਹੈ, ਹਾਈ ਕੁਆਲਿਟੀ ਹੈ, ਉਹ ਤੁਹਾਨੂੰ match source adaptive high bitrate 'ਤੇ ਮਿਲੂਗੀ। ਸਿਰਫ ਆਪਾਂ ਨੇ ਕੋਈ ਜ਼ਿਆਦਾ ਛੇੜਖਾਨੀ ਨਹੀਂ ਕਰਨੀ, ਇਸ 'ਤੇ ਹੀ ਰੱਖਾਂਗੇ ਆਪਾਂ ਇਹਨੂੰ। ਫਾਰਮੈਟ ਆ ਗਿਆ ਐਚ ਪੁਆਇੰਟ ਦੋ ਸੌ ਚੌਂਹਠ, ਇਹ ਆਪਾਂ ਇਹੀ ਰੱਖਾਂਗੇ, ਇਹਨੂੰ ਛੇੜਨਾ ਨਹੀਂ। ਹੁਣ ਆਪਾਂ ਆਵਾਂਗੇ ਵੀਡੀਓ 'ਤੇ। ਵੀਡੀਓ 'ਤੇ ਜਾ ਕੇ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਫੁੱਲ ਐਚ ਡੀ ਵੀਡੀਓ ਉੱਨੀ ਸੌ ਵੀਹ ਇੱਕ ਹਜ਼ਾਰ ਅੱਸੀ ਪੀ ਵੀਡੀਓ ਆਪਣੀ ਉਹੀ ਲਿਖਿਆ ਆ ਰਿਹਾ ਸੇਮ। ਪੱਚੀ ਫਰੇਮ 'ਤੇ ਆਪਾਂ ਨੇ ਸੀਕੁਐਂਸ ਬਣਾਈ ਸੀ, ਉਹ ਪੱਚੀ ਫਰੇਮ ਲਿਖਿਆ ਆ ਰਿਹਾ। ਇਹ ਚੀਜ਼ਾਂ ਆਪਾਂ ਨੂੰ ਛੇੜਨ ਦੀ ਲੋੜ ਨਹੀਂ। ਬਾਕੀ ਮੋਰ 'ਤੇ ਜਾਵਾਂਗੇ ਤਾਂ ਜਿਹੜੀ ਮੇਨ ਜ਼ਿਆਦਾ ਜ਼ਰੂਰੀ ਚੀਜ਼ ਆਪਾਂ ਬਿਲਕੁਲ ਨੀਚੇ ਆਵਾਂਗੇ, ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਬਿਟ ਰੇਟ ਸੈਟਿੰਗ, ਇੱਥੇ ਲਿਖਿਆ ਵੀ ਵੀ ਆਰ ਵਨ ਪੇਜ, ਇਹ 'ਤੇ ਆਪਾਂ ਕਲਿੱਕ ਕਰਾਂਗੇ ਤਾਂ ਆਪਾਂ ਨੇ ਸੀ ਬੀ ਆਰ ਕਰਨਾ ਇਹਨੂੰ, ਸੀ ਬੀ ਆਰ 'ਤੇ। ਤੇ ਇਹਦੀ ਆਪਾਂ ਜਿੰਨੀ ਵੀ ਬਿਟ ਰੇਟ ਵਧਾ ਕੇ ਕਰਾਂਗੇ ਉਨੀ ਕੁਆਲਿਟੀ ਜ਼ਿਆਦਾ ਵਧੀਆ ਆਵੇਗੀ। ਨਹੀਂ ਘੱਟ ਤੋਂ ਘੱਟ ਇਹ ਤੁਸੀਂ ਪੱਚੀ ਤੋਂ ਤੀਹ ਇਹਨੂੰ ਕਰਕੇ ਰੱਖੋ। ਮੰਨ ਲਓ ਮੈਂ ਪੱਚੀ ਕਰ ਰਿਹਾ, ਪੱਚੀ 'ਤੇ ਕਰਕੇ ਸੇਵ ਕਰਾਂਗੇ ਤਾਂ ਆਪਾਂ ਨੂੰ ਕੁਆਲਿਟੀ ਬਹੁਤ ਬੈਟਰ ਨਿਕਲ ਕੇ ਆਵੇਗੀ। ਹੋਰ ਕੋਈ ਜ਼ਿਆਦਾ ਛੇੜਖਾਨੀ ਕਰਨ ਦੀ ਲੋੜ ਨਹੀਂ, ਸਿਰਫ ਇਹ ਸੈਟਿੰਗ ਕਰਕੇ ਆਪਾਂ ਵੀਡੀਓ ਨੂੰ ਇੱਥੇ ਰਾਈਟ ਸਾਈਡ ਤੁਸੀਂ ਦੇਖਿਆ ਐਕਸਪੋਰਟ ਦਾ ਆ ਰਿਹਾ, ਐਕਸਪੋਰਟ 'ਤੇ ਆਪਾਂ ਕਲਿੱਕ ਕਰਾਂਗੇ ਤੇ ਵੀਡੀਓ ਨੇ ਸੇਵ ਹੋ ਜਾਣਾ। ਤੇ ਤੁਸੀਂ ਇੱਥੇ ਇਹ ਵੀ ਦੇਖ ਸਕਦੇ ਹੋ ਕਿ ਵੀਡੀਓ ਦਾ ਆਪਣੀ ਦਾ ਸਾਈਜ਼ ਕਿੰਨਾ ਹੋਊਗਾ, ਇੱਥੇ ਲਿਖਿਆ ਹੋਇਆ ਤੇਤੀ ਐਮ ਬੀ। ਤਾਂ ਜਿਹੜੀ ਮੈਂ ਤੁਹਾਨੂੰ ਦਿਖਾਈ ਸੀ ਕਿ ਇਹ ਬਿਟ ਰੇਟ ਹੈ, ਟਾਰਗੇਟ ਬਿਟ ਰੇਟ, ਇਹਨੂੰ ਵਧਾਵਾਂਗੇ ਤਾਂ ਇੱਥੇ ਐਸਟੀਮੇਟ ਸਾਈਜ਼ ਵੀ ਵੱਧ ਜਾਵੇਗਾ ਫਾਈਲ ਦਾ, ਘੱਟ ਕਰਾਂਗੇ ਤਾਂ ਘੱਟ ਹੋ ਜਾਵੇਗਾ। ਇਹ ਉਹਦੇ ਲਈ ਲੋੜ ਪੈਂਦੀ ਕਈ ਵਾਰ ਆਪਾਂ ਕਿਸੇ ਨੂੰ ਡੈਮੋ ਪ੍ਰੋਜੈਕਟ ਚੈੱਕ ਕਰਾਉਣਾ ਤਾਂ ਡੈਮੋ ਫਾਈਲ ਚੈੱਕ ਕਰਾਉਣੀ ਆ ਵੀ ਵਧੀਆ ਬਣੀ ਜਾਂ ਨਹੀਂ, ਆਪਾਂ ਨੇ ਫਾਈਨਲ ਨਹੀਂ ਕੱਢਣੀ ਹਲੇ ਐਕਸਪੋਰਟ, ਤਾਂ ਉੱਥੇ ਕੰਮ ਆ ਸਕਦਾ। ਤਾਂ ਆਪਾਂ ਇਹਨੂੰ ਪੱਚੀ 'ਤੇ ਹੀ ਕਰਾਂਗੇ ਦੁਬਾਰਾ, ਸਿਰਫ ਐਕਸਪੋਰਟ 'ਤੇ ਕਲਿੱਕ ਕਰਾਂਗੇ ਤਾਂ ਵੀਡੀਓ ਜਿਹੜੀ ਆਪਣੀ ਐਕਸਪੋਰਟ ਹੋਣੀ ਸ਼ੁਰੂ ਹੋ ਜਾਊਗੀ। ਤੇ ਦੋਸਤੋ ਇਹ ਸੀ ਥੋੜ੍ਹੀ ਜਿਹੀ ਬੇਸਿਕ ਬੇਸਿਕ ਨੌਲੇਜ ਆ ਪ੍ਰੀਮੀਅਰ ਪ੍ਰੋ ਦੀ। ਹੋਪ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ।
ਤੇ ਅੱਗੇ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਜਿਵੇਂ ਲਿਮਿਟਰੀ ਪੈਨਲ ਬਾਰੇ, Color grading ਪ੍ਰੋਫੈਸ਼ਨਲ ਤਰੀਕੇ ਦੇ ਨਾਲ, ਉਹ ਸਾਰਾ ਕੱਲਾ ਕੱਲਾ ਡਿਟੇਲ ਦੇ ਵਿੱਚ ਦੱਸਿਆ ਜਾਵੇਗਾ। ਸੋ ਜੇ ਤੁਹਾਨੂੰ ਇਹ ਵੀਡੀਓ ਆਪਣੀ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।